ਹਾਂਜੀ ਬਾਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਆਪਾਂ ਕਬੂਤਰੀ ਮੰਗਾਈ ਸੀ ਰੱਤੀ ਆਨਲਾਈਨ ਕਿਸੇ ਭਰਾ ਤੋਂ, ਕਿਸੇ ਭਰਾ ਨੇ ਵੀਡੀਓ ਤੇ ਸੇਲ ਪਾਈ ਸੀ ਕਬੂਤਰੀ, ਤੇ ਕਬੂਤਰੀ ਆਪਾਂ ਨੂੰ ਬਹੁਤ ਵਧੀਆ ਲੱਗੀ, ਪਸੰਦ ਲੱਗੀ। ਰੱਤੀ ਖੱਟੀਆਂ ਅੱਖਾਂ ਦੀ ਕਬੂਤਰੀ ਕਿਸੇ ਭਰਾ ਤੋਂ ਆਪਾਂ ਮੰਗਾਈ ਆਨਲਾਈਨ, ਤੇ ਕੱਲ੍ਹ ਭਰਾ ਨੂੰ ਆਪਾਂ ਪੈਸੇ ਪਾ ਤੇ ਸੀ, ਗੂਗਲ ਪੇ ਕਰਤੇ ਸੀ, ਤੇ ਵੀਰ ਨੇ ਕਰਾਤੀ ਆਪਣੀ ਕਬੂਤਰੀ ਡਿਲੀਵਰੀ, ਤੇ ਕਬੂਤਰੀ ਆਪਣੇ ਕੋਲ ਗਈ ਆ ਪਹੁੰਚ, ਤੇ ਭਰਾ ਦਾ ਬਹੁਤ ਬਹੁਤ ਧੰਨਵਾਦ। ਤੇ ਤੁਹਾਨੂੰ ਸਾਰੇ ਭਰਾਵਾਂ ਨੂੰ ਕਬੂਤਰੀ ਦਾ ਕਰਾਉਂਦੇ ਆ ਸ਼ੌਂਕ, ਤੇ ਸਾਰੇ ਭਰਾ ਦੱਸਿਓ ਜਰੂਰ ਵੀ ਕਿੱਦਾਂ ਲੱਗੀ ਕਬੂਤਰੀ, ਚੰਗੀ ਨਸਲ ਦੀ ਆ ਜਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਕਿੱਦਾਂ ਲੱਗੀ। ਆਪਾਂ ਨੂੰ ਤਾਂ ਬਹੁਤ ਵਧੀਆ ਲੱਗੀ ਵੀਰੇ, ਤਾਂ ਹੀ ਆਪਾਂ ਕਬੂਤਰੀ ਭਰਾ ਤੋਂ ਮੰਗਾਈ ਆ। ਤੇ ਹੁਣ ਆਪਣੇ ਕੋਲ ਕਬੂਤਰੀ ਆਪਣੇ ਘਰੇ ਗਈ ਆ ਪਹੁੰਚ, ਤੇ ਕੋਰੀਅਰ ਵਾਲਾ ਵੀਰ ਆਪਾਂ ਨੂੰ ਕਬੂਤਰੀ ਫੜਾ ਗਿਆ। ਤੇ ਤੁਹਾਨੂੰ ਸਾਰੇ ਭਰਾਵਾਂ ਨੂੰ ਕਰਾਉਂਦੇ ਆ ਸ਼ੌਂਕ, ਤੇ ਆਪਾਂ ਲਾਉਣੀ ਆ ਵੀਰੇ ਲਾਲ ਚੀਨੇ ਕਬੂਤਰ ਨਾਲ। ਤੇ ਬਾਕੀ ਤੁਸੀਂ ਸਾਰੇ ਭਰਾ ਆਪਾਂ ਨੂੰ ਦੱਸਿਓ ਵੀ ਕਿਹੜੇ ਕਬੂਤਰ ਨਾਲ ਲਾਈਏ, ਲਾਲ ਚੀਨੇ ਨਾਲ ਲਾਈਏ ਜਾਂ ਰੱਤੇ ਨਾਲ ਲਾਈਏ। ਤੇ ਕਬੂਤਰੀ ਤੁਹਾਨੂੰ ਖੋਲ੍ਹ ਕੇ ਵੀ ਵਿਖਾਉਂਦੇ ਆ, ਤੁਹਾਨੂੰ ਕਬੂਤਰੀ ਦਾ ਕਰਾਵਾਂਗੇ ਸ਼ੌਂਕ। ਪਰ ਕਬੂਤਰੀ ਆਪਾਂ ਲਾਉਣੀ ਆ ਬਾਈ ਆਹ ਲਾਲ ਚੀਨੇ ਕਬੂਤਰ ਨਾਲ, ਐਸ ਨਾਲ। ਤੇ ਤੁਸੀਂ ਆਪਾਂ ਨੂੰ ਸਾਰੇ ਭਰਾ ਦੱਸਿਓ ਵੀ ਆਪਾਂ ਇਹ ਲਾਲ ਚੀਨੇ ਨਾਲ ਲਾਈਏ ਜਾਂ ਰੱਤੇ ਨਾਲ ਲਾਈਏ। ਰੱਤੇ ਨਾਲ ਪਹਿਲਾਂ ਆਪਣੀ ਆਹ ਲਾਲ ਚੀਨੀ ਕਬੂਤਰੀ ਲਾਈ ਹੋਈ ਆ, ਤੇ ਇਹ ਲਾਲ ਚੀਨੇ ਕਬੂਤਰ ਨਾਲ ਆਪਾਂ ਕਬੂਤਰੀ ਲਾਈ ਸੀ ਗਾਲੜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿਹੜੀ ਕਬੂਤਰੀ ਇਹਦੇ ਨਾਲ ਲਾਈ ਸੀ। ਤੇ ਉਹ ਕਬੂਤਰੀ ਨਾਲ ਆਪਾਂ ਲਾਲ ਚੀਨਾ ਕਬੂਤਰ ਦਿੱਤਾ ਤੋੜ, ਉਹ ਕਬੂਤਰੀ ਆਪਾਂ ਹੋਰ ਨਾਲ ਲਾਉਣੀ ਆ। ਤੇ ਇੱਕ ਉਹ ਇਹ ਚਿੱਟੀਆਂ ਅੱਖਾਂ ਦਾ ਉਹ ਭਰਾ ਬੈਠਾ ਲਾਲ ਸਰਾ, ਆਹ ਦੇਖੋ ਜੀ, ਇਹ ਆਂਡੇ ਧਰੀ ਬੈਠਾ ਆ, ਨਾਲ ਆਹ ਕਬੂਤਰੀ ਲੱਗੀ ਇਹਦੇ ਲਾਲ ਚੀਨੀ। ਤੇ ਬਾਕੀ ਆਪਣੇ ਆਹ ਰੱਤੇ ਕਬੂਤਰ ਨਾਲ ਆਹ ਕਬੂਤਰੀ ਲੱਗੀ ਆ ਲਾਲ ਸਰੀ, ਇਹ ਵੀ ਆਂਡੇ ਧਰੀ ਬੈਠੀ ਆ। ਤੇ ਆਹ ਰੱਤਾ, ਆਹ ਰੱਤੇ ਦਾ ਪੱਠਾ ਵਾ ਰੱਤਾ, ਇਹ ਇਹਨਾਂ ਦਾ ਪੱਠਾ ਵਾ ਬਾਈ। ਤੇ ਕਬੂਤਰ ਕਰ ਲਓ ਚੈੱਕ, ਤਾਂ ਤੁਸੀਂ ਦੱਸਿਓ ਸਾਰੇ ਭਰਾ ਫਿਰ ਆਪਾਂ ਕਿਹੜੀ ਕਬੂਤਰੀ ਲਾਈਏ ਇਹਨਾਂ ਨਾਲ, ਰੱਤੇ ਨਾਲ, ਲਾਲ ਚੀਨੇ ਨਾਲ ਰੱਤੀ ਲਾਈਏ ਜਾਂ ਰੱਤੇ ਨਾਲ ਰੱਤੀ ਲਾਈਏ। ਤੇ ਆਹ ਕਬੂਤਰ ਬਾਈ ਆਪਾਂ ਇਹਦੇ ਵਾਸਤੇ ਲਾਉਣੀ ਆ, ਤੇ ਤੁਹਾਨੂੰ ਦਿਖਾਉਂਦੇ ਆ ਸਾਰੇ ਭਰਾਵਾਂ ਨੂੰ, ਕਰਾਉਂਦੇ ਆ ਸ਼ੌਂਕ ਖੋਲ੍ਹ ਕੇ। ਤੇ ਇਹਦੇ ਨਾਲ ਕਬੂਤਰੀ ਪਹਿਲਾਂ ਆਪਾਂ ਲਾਈ ਸੀ ਗਾਲੜੀ। ਤੇ ਚਲੋ ਫਿਰ ਬਾਈ ਤੁਹਾਨੂੰ ਕਰਾ ਦਿਆਂ ਸ਼ੌਂਕ, ਖੁੱਡੇ ਖੋਲ੍ਹ ਦਈਏ। ਉਹ ਪਰਲਾ ਖੁੱਡਾ ਖੋਲ੍ਹੇ ਕੋ ਬਾਈ, ਖੁੱਡੇ ਦਈਏ ਖੋਲ੍ਹ, ਕਬੂਤਰ ਆ ਜਾਣਗੇ ਬਾਹਰ। ਅੱਜ ਟਾਈਮ ਨਹੀਂ ਲੱਗਾ ਥੋੜ੍ਹਾ, ਤੇ ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਈ। ਮਗਰੋਂ ਲਵਾਉਣੀ ਆ ਲਾਲ ਚੀਨੇ ਨਾਲ ਲਾਉਣੀ ਆ। ਆਹ ਲਓ ਜੀ, ਲਾਲ ਚੀਨਾ ਦਿੱਤਾ ਵਾ ਇੱਥੇ ਛੱਡ, ਤੇ ਇੱਕ ਜੋੜਾ ਆਪਾਂ ਲਾਉਂਦੇ ਹਾਂ, ਇੱਕ ਮਿੰਟ, ਇੱਕ ਜੋੜਾ ਬਾਈ ਆਪਾਂ ਆਹ ਲਾਇਆ ਨਵਾਂ, ਕਰ ਲਓ ਚੈੱਕ। ਚਿੱਟੀਆਂ ਅੱਖਾਂ ਦਾ ਕਬੂਤਰ ਤੇ ਪੀਲੀਆਂ ਚਿੱਟੀਆਂ ਅੱਖਾਂ ਦੀ ਗਾਲੜਿਆਂ ਕਬੂਤਰਾਂ 'ਚ ਕਬੂਤਰੀ ਆ ਬਈ ਇਹ। ਪੀਲੀਆਂ ਖੱਟੀਆਂ ਅੱਖਾਂ ਕਬੂਤਰੀਆਂ ਤੇ ਕਬੂਤਰ ਚਿੱਟੀਆਂ ਦਾ। ਤੇ ਬਾਕੀ ਵੀਰੇ ਹੁਣ ਆਪਾਂ ਲਾਲ ਚੀਨੇ ਨਾਲ ਲੱਗੇ ਆਂ ਲਾਉਣ ਕਬੂਤਰੀ। ਰੱਤੀ ਵੇਖਦੇ ਹਾਂ ਵੀ ਸਾਰੇ ਭਰਾ ਦੱਸਿਓ ਜਰੂਰ ਵੀ ਕਬੂਤਰੀ ਰੱਤੇ ਨਾਲ ਲਾਈਏ ਜਾਂ ਲਾਲ ਚੀਨੇ ਨਾਲ ਲਾਈਏ। ਲਾਲ ਚੀਨੇ ਦਾ ਕੱਦ ਕਾਠ ਦੇਖ ਲਓ, ਬਾਬੇ ਧੰਨੇ ਨਸਲ, ਬਾਬੇ ਧੰਨੇ ਵਾਲੇ ਕਬੂਤਰਾਂ ਦੀ ਨਸਲ 'ਚੋਂ ਕਬੂਤਰ ਆ। ਤੇ ਚਲੋ ਬਾਈ ਫਿਰ ਤੁਹਾਨੂੰ ਸ਼ੌਂਕ ਕਰਾਉਂਦੇ ਆ ਕਬੂਤਰੀ ਦਾ। ਚੱਲ ਫਿਰ ਏਕਮ ਜੱਟ, ਰੱਖ ਇੱਥੇ ਤੇ ਟੇਪਾਂ ਪੱਟ, ਇੱਥੇ ਰੱਖ ਲਏ ਸੀ। ਤੇ ਧਿਆਨ ਨਾਲ ਪੱਟੀ, ਹੋਰ ਨਾ ਉੱਡ ਜੇ ਮਗਰੋਂ, ਸਾਰੀ ਦਿਹਾੜੀ ਪਿੰਡ 'ਚ ਕੁੱਤੇ ਭਕਾਈ ਕਰਦੇ ਰਹੀਏ। ਆਹ ਹੀ ਪੱਟ ਲਾ ਉੱਤੋਂ, ਹੈ ਹੀ ਦੇ ਤੋਂ। ਉਹ ਬਾਈ ਫਿਰ ਤੁਹਾਨੂੰ ਦਿਖਾਉਂਦੇ ਆ ਕਬੂਤਰੀ। ਆਹ ਬੈਠੀ ਆ, ਆਪਾਂ ਤਾਂ ਵਧੀਆ ਲੱਗੀ, ਆਪਾਂ ਤਾਂ ਮੰਗਾਈ ਬਾਈ। ਜਿਹੜੀ ਚੀਜ਼ ਆਪਾਂ ਨੂੰ ਵਧੀਆ ਲੱਗੀ ਆਪਾਂ ਮੰਗਾ ਲਈਦੀ ਆ। ਤੇ ਲਓ ਜੀ ਫਿਰ ਆ ਬਾਈ ਕਬੂਤਰੀ ਖੱਟੀਆਂ ਅੱਖਾਂ ਦੀ, ਕਰਾਉਂਦੇ ਆ ਤੁਹਾਨੂੰ ਸ਼ੌਂਕ। ਆ ਫੜੀ ਇੱਕ ਜੱਟ ਕਰੀ ਵੀਡੀਓ, ਬਾਈ ਨੂੰ ਕਰਾ ਦਈਏ ਸ਼ੌਂਕ। ਇਹ ਕਬੂਤਰੀ ਆਪਾਂ ਨੂੰ ਪਸੰਦ ਲੱਗੀ, ਆਪਾਂ ਮੰਗਾਈ ਆ। ਪੀਲੀਆਂ ਖੱਟੀਆਂ ਅੱਖਾਂ ਕਬੂਤਰੀਆਂ, ਸ਼ੌਂਕ ਕਰ ਲਓ ਕਬੂਤਰੀ ਦਾ। ਤੇ 10 ਫਰ ਸਾਫ ਆ ਕਬੂਤਰੀ ਇਹ। ਕਬੂਤਰੀ ਗੂੜ੍ਹੀ ਰੱਤੀ ਆ ਬਾਈ, ਤੇ ਗੁਲਾਬੀ ਪਹਿਲਾਂ ਕੱਛ ਰਹੀ ਇਹਦੀ, ਆਵੇ ਉੱਤੇ ਰੰਗ ਵੀ ਲੱਗਾ ਹੋਇਆ। ਤੇ ਕਰ ਲਓ ਕਬੂਤਰੀ ਚੈੱਕ ਬਾਈ ਜੀ, ਤੇ ਬਾਕੀ ਛੱਡ ਕੇ ਦਿਖਾਉਂਦੇ ਤੁਹਾਨੂੰ ਲਾਲ ਸਿਰੇ ਨਾਲ। ਸਾਰੇ ਭਰਾ ਦੱਸਿਓ ਕਬੂਤਰੀ ਕਿੱਦਾਂ ਲੱਗੀ। ਥੋੜ੍ਹੀ ਡਰਦੀ ਆ ਬਾਈ, ਫੁਰਤੀਲੀ ਬੜੀ ਆ। ਆ ਲਓ ਜੀ, ਕਰ ਲਓ ਚੈੱਕ। ਲਾਲ ਚੀਨੇ ਨਾਲ ਛੱਡਤੀ ਆਪਾਂ। ਚੱਲ ਜਿਓ ਭਰਾ, ਬਿਨਾਂ ਕਿਨੋਂ ਹੋ ਜਾ ਮਸਤ, ਕਰ ਲਾ ਪੱਠੀ ਮਸਤ ਆ ਫੜੀ। ਤੇ ਦੱਸਿਓ ਸਾਰੇ ਭਰਾ ਬਾਈ ਕਿਹੜੇ ਕਬੂਤਰ ਨਾਲ ਲਾਈਏ ਆਪਾਂ। ਕਬੂਤਰ ਵੀ ਤੁਹਾਨੂੰ ਲਿਆ ਕੇ ਵਿਖਾਉਂਦੇ ਆ ਸਾਰੇ, ਵੀ ਇਹ ਲਾਲ ਚੀਨੇ ਨਾਲ ਲਾਈਏ ਜਾਂ ਦੂਜੇ ਰੱਤੇ ਨਾਲ ਲਾਈਏ ਜਾਂ ਰੱਤੇ ਦੂਜੇ ਨਾਲ ਲਾਈਏ, ਕਿਹੜੇ ਨਾਲ ਲਾਈਏ। ਆਓ ਬਾਈ ਫਿਰ ਆਪਾਂ ਦੂਜੇ ਕਬੂਤਰ ਲੈ ਕੇ ਆਉਂਦੇ ਆ। ਖੜ੍ਹ ਇੱਥੇ, ਇੱਥੇ ਰਹੀਂ। ਹੁਣ ਦੱਸਿਓ ਸਾਰੇ ਭਰਾ ਵੀ ਆਪਾਂ ਇਸ ਰੱਤੇ ਨਾਲ ਲਾਈਏ ਜਾਂ ਆਹ ਲਾਲ ਚੀਨੇ ਨਾਲ ਲਾਈਏ ਜਾਂ ਕਿਹੜੇ ਨਾਲ ਲਾਈਏ, ਦੱਸਿਓ ਜਰੂਰ ਸਾਰੇ ਭਰਾ। ਪਰ ਆਪਾਂ ਵੈਸੇ ਆਪਾਂ ਤਾਂ ਲਾਲ ਚੀਨੇ ਨਾਲ ਮੰਗਾਉਣ ਵਾਸਤੇ ਲਾਈ ਸੀ। ਇੱਕ ਬਾਈ ਜੀ ਆਹ ਰੱਤਾ, ਦੱਸਿਓ ਵੀ ਆਪਾਂ ਇਹ ਰੱਤੇ ਨਾਲ ਲਾਈਏ ਜਾਂ ਦੂਜੇ ਰੱਤੇ ਨਾਲ ਲਾਈਏ, ਸਾਰੇ ਭਰਾ ਜਰੂਰ ਦੱਸਿਓ। ਲੱਗ ਪਿਆ ਮਸਤ ਹੋ ਗਿਆ। ਅੱਛਾ ਖੋਲ੍ਹੀਂ। ਲੈ ਕਬੂਤਰ ਪਾਉਣ ਲੱਗ ਗਿਆ ਜੀ ਧਮਾਲ ਉਹਦਾ। ਤੇ ਇੱਕ ਰੱਤਾ ਤੁਹਾਨੂੰ ਹੋਰ ਦਿਖਾਉਂਦੇ ਆ ਵੀ ਉਹ ਪਰਲੇ ਖੁੱਡੇ 'ਚ ਆ ਬਈ ਉਹ ਰੱਤਾ, ਉਹਨੂੰ ਥੋੜ੍ਹੀ ਘੁੰਮਣ ਘੇਰੀ ਪੈ ਗਈ ਸੀ ਉਦੋਂ ਬਈ ਆਪਾਂ ਲਿਆ ਸੀ ਬਚਾ, ਤੇ ਪੱਕ ਗਈ ਵੈਸੇ, ਬੱਚਿਆਂ ਜੋਗਾ ਰਹਿ ਗਿਆ ਹੁਣ, ਉੱਡਣ ਉੱਡਣ ਜੋਗਾ ਤਾਂ ਨਹੀਂ ਰਿਹਾ ਉਹ, ਕੱਲਾ ਬੱਚਿਆਂ ਜੋਗਾ ਬਈ। ਤੇ ਆ ਜਾ ਪੱਠਿਆ, ਬਸ ਆ ਲਓ ਬਈ ਫਿਰ ਦੱਸਿਓ ਸਾਰੇ ਭਰਾ ਕਿ ਇਹ ਰੱਤੇ ਨਾਲ ਲਾਈਏ, ਕਿਹੜੇ ਰੱਤੇ ਨਾਲ ਲਾਈਏ ਆਪਾਂ ਨੂੰ ਦੱਸਿਓ ਜਰੂਰ। ਖੋਲ੍ਹੀਂ। ਦੱਸੋ ਬਾਈ ਫਿਰ ਸਾਰੇ ਭਰਾ, ਆਹ ਰੱਤੇ ਨਾਲ ਲਾਈਏ ਜਾਂ ਲਾਲ ਚੀਨੇ ਨਾਲ ਲਾਈਏ ਜਾਂ ਆਹ ਰੱਤੇ ਨਾਲ ਲਾਈਏ, ਕਿਹੜੇ ਨਾਲ ਲਾਈਏ ਬਾਈ ਦੱਸਿਓ।
ਇਹ ਮਿਰਗੀ ਪੱਕੀ ਹੋਈ ਹੈ।
ਇਹਨੂੰ ਬਾਈ ਘੁੰਮਣ ਘੇਰੀ ਪੈ ਗਈ ਸੀ ਉਦੋਂ ਹੀ, ਤੇ ਹੁਣ ਪੱਕ ਗਈ ਮਿਰਗੀ, ਜਾਣੀ ਕਿ ਇਹ ਬੱਚਿਆਂ ਵਾਲਾ ਹੀ ਰਹਿ ਗਿਆ। ਉੜਦਾ ਬਹੁਤ ਸੀ ਬਾਈ, ਦੋ ਬਾਜ਼ੀਆਂ ਜਿੱਤੂ ਆ ਇਹ। ਤੁਹਾਨੂੰ ਦੱਸੋ ਫਿਰ ਕਿਹੜੇ ਕਬੂਤਰ ਨਾਲ ਲਾਈਏ ਬਾਈ, ਇਹ ਪਾਉਂਦਾ ਰੱਤਾ ਵੀ ਧਮਾਲ।
ਮੇਰਾ ਤਾਂ ਇਰਾਦਾ ਬਈ ਆਹ ਰੱਤੇ ਨਾਲ ਲਾ ਦਈਏ। ਬਾਕੀ ਤੁਸੀਂ ਸਾਰੇ ਭਰਾ ਦੱਸਿਓ ਵੀ ਆਪਾਂ ਰੱਤੇ ਨਾਲ ਰੱਖ ਗਏ ਕਿ ਲਾਲ ਚੀਨੇ ਨਾਲ ਰੱਖ ਗਏ ਕਿ ਆਹ ਰੱਤੇ ਨਾਲ ਰੱਖ ਗਏ ਕਿ ਇਸ ਰੱਤੇ ਨਾਲ ਲਾਈਏ, ਕਿਹੜੇ ਨਾਲ ਲਾਈਏ, ਜਰੂਰ ਦੱਸਿਓ ਭਰਾ ਬਣ ਕੇ। ਤੇ ਕਿੱਦਾਂ ਲੱਗੇ ਕਬੂਤਰ ਇਹ ਕਮੈਂਟਾਂ ਵਿੱਚ ਦੱਸਿਓ ਜਰੂਰ। ਪਾਉਂਦਾ ਧਮਾਲ ਰੱਤਾ ਗਰਮੀ ਵਾਲਾ। ਉਹ ਬੱਸ ਭਰਾਵਾ, ਤੈਨੂੰ ਲੜਨ ਵਾਸਤੇ ਥੋੜ੍ਹਾ ਸੱਦਿਆ ਸੀ, ਤੇ ਤੂੰ ਲੜੀ ਆ। ਕਬੂਤਰੀ ਬਾਈ ਬਹੁਤ ਚੰਗੀ ਆ, ਬਾਹਲੀ ਚੰਗੀ ਨਸਲ ਆ, ਬਾਹਲੀ ਠੰਡੀ ਕਬੂਤਰੀ ਆ ਵੀਰੇ। ਕਬੂਤਰੀ ਗਰਮ ਨਹੀਂ ਗੀ, ਪੂਰੀ ਠੰਡੀ ਆ। ਤੇ ਦੱਸਿਓ ਵੀਰ ਫਿਰ ਕਿਹੜੇ ਕਬੂਤਰ ਨਾਲ ਲਾਈਏ ਇਹਨੂੰ, ਰੱਤੇ ਨਾਲ ਲਾਈਏ ਜਾਂ ਲਾਲ ਚੀਨੇ ਨਾਲ ਲਾਈਏ ਜਾਂ ਆਹ ਰੱਤੇ ਨਾਲ ਲਾਈਏ, ਸਾਰੇ ਭਰਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਕਬੂਤਰੀ ਕਿਵੇਂ ਲੱਗੀ ਇਹ ਵੀ ਆਪਾਂ ਨੂੰ ਦੱਸਿਓ, ਕਿੱਦਾਂ ਦੀ ਨਸਲ ਲੱਗੀ ਤੁਹਾਨੂੰ। ਛੋਟੀ ਚੁੰਝ ਦੀ ਕਬੂਤਰੀ ਆ ਬਾਈ। ਤੇ ਭਰਾ ਦਾ ਧੰਨਵਾਦ ਜਿਹੜੇ ਭਰਾ ਨੇ ਆਪਾਂ ਨੂੰ ਕੀਤੀ ਕੋਰੀਅਰ। ਤੇ ਬਾਕੀ ਵੀਰੇ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਲਾਲ ਚੀਨੇ ਦਾ ਆਪਣੇ ਦਾ ਵੀ ਕੱਦ ਕਾਠ ਪੂਰਾ ਤਗੜਾ। ਬਾਕੀ ਆ ਰੱਤਾ, ਇਹਦਾ ਵੀ ਕੱਦ ਕਾਠ ਪੂਰਾ ਤਗੜਾ। ਤੇ ਕਬੂਤਰੀ ਰੱਤੀ ਵੀ ਚੰਗੀ ਆ ਬਈ। ਤੇ ਬਾਕੀ ਵੀਰੇ ਕਬੂਤਰ ਮੰਗਾ ਮੰਗੂ ਕੇ ਚੰਗੇ ਬਣਦੇ ਹੁੰਦੇ ਆ, ਛੇਤੀ ਘਰੋਂ ਤਾਂ ਚੰਗੀ ਨਸਲ ਤਿਆਰ ਹੁੰਦੀ ਨਹੀਂ। ਤੇ ਫੇਰ ਵੀ ਵੀਰੇ ਜੇ ਕਬੂਤਰ ਪਾਸਿਓਂ ਆਸਿਓਂ ਮੰਗਾ ਕੇ ਨਸਲ ਵਧੀਆ ਤਿਆਰ ਕੀਤੀ ਹੋਵੇ ਤਾਂ ਉਹ ਵੀ ਉਹਦੇ ਵਰਗੀ ਰੀਸ ਨਹੀਂ, ਘਰ ਵਾਲੀ ਨਾਲ ਦੀ ਨਸਲ ਨਾਲ ਦੀ ਰੀਸ ਵੀ ਨਹੀਂ। ਤੇ ਚਲੋ ਬਾਈ ਫਿਰ ਅੱਜ ਦੀ ਵੀਡੀਓ 'ਚ ਇੰਨਾ ਹੀ, ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ 'ਚ। ਤੇ ਦੱਸਿਓ ਜਰੂਰ ਸਾਰੇ ਭਰਾ ਕਿੱਦਾਂ ਲੱਗੀ ਕਬੂਤਰੀ। ਤੇ ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਨਾਲ ਆਪਣੇ ਜੁੜੇ ਆ ਤੇ ਜਿਹੜੇ ਨਵੇਂ ਜੁੜਦੇ ਆ ਜੀ। ਤਹਿ ਦਿਲੋਂ ਧੰਨਵਾਦ ਸਾਰੇ ਭਰਾਵਾਂ ਦਾ।